ਵਿਹਲੜ ਝੰਡੇ ਲੈ ਕੇ ਸਾਡੇ ਸਾਹਮਣੇ ਆ ਜਾਂਦੇ, ਕਹਿੰਦੇ ਜੀ ਤੁਸੀਂ ਸਕੂਲਾਂ 'ਚ ਕਿਉਂ ਜਾਂਦੇ ਆ? ਅਸੀਂ ਆਪਦੇ ਬੱਚਿਆਂ ਨੂੰ ਖੁਸ਼ੀ ਦੇਣੀ ਹੈ। ਅਸੀਂ ਉਹਨਾਂ ਅਸੀਂ ਜਿਹੜੇ ਮਾਂ-ਬਾਪ, ਜਿਹੜੇ ਗਰੀਬਾਂ ਨੇ ਸਾਨੂੰ ਬਣਾਇਆ, ਜਿਨ੍ਹਾਂ ਨੇ ਸਰਕਾਰ ਬਣਾਈ ਹੈ, ਅਸੀਂ ਉਹਨਾਂ ਨੂੰ ਦੱਸਿਆ ਦੱਸਣਾ ਹੈ ਵੀ ਹੁਣ ਤੁਹਾਨੂੰ ਲੁੱਟ ਕਰਾਉਣ ਦੀ ਲੋੜ ਨਹੀਂ ਹੈ। ਤੁਸੀਂ ਹੁਣ ਸਰਕਾਰੀ ਸਕੂਲਾਂ 'ਚ ਆਪਦੇ ਬੱਚੇ ਪੜ੍ਹਾ ਕੇ ਮਿਆਰੀ ਸਿੱਖਿਆ ਦੇ ਸਕਦੇ ਹੋ। ਇਹ ਬਦਲਾਅ ਅਸੀਂ ਲੈ ਕੇ ਆਏ ਆ। ਇਹ ਆਮ ਆਦਮੀ ਪਾਰਟੀ ਦਾ ਬਦਲਾਅ ਹੈ।
ਕੁਲਤਾਰ ਜੀ, ਇੱਕ ਵਾਰ ਯਾਦ ਕਰ ਕਿ ਤੂੰ ਡੱਲੇਵਾਲੇ ਆਇਆ ਸੀ, ਆਪਦੇ ਨਾਲ ਕੁਝ ਬੰਦੇ ਲੈ ਕੇ ਆਇਆ ਸੀ ਤੇ ਤੇਰਾ ਰਾਟ ਇਸ ਗੱਲ ਲਈ ਨਿਕਲਿਆ ਹੋਇਆ ਸੀਗਾ ਕਿ ਫਿਰੋਜ਼ਪੁਰ ਦਾ ਐਸਐਸਪੀ ਤੇਰੇ ਤੇ ਮੁਕੱਦਮਾ ਦਰਜ ਕਰਦਾ ਸੀ ਕਿ ਤੁਸੀਂ ਭਾਈ ਕਿਸੇ ਮੈਡੀਕਲ ਸਟੋਰ ਦੇ ਬਾਹਰ ਦੇ ਵਿੱਚ ਧਰਨਾ ਲਾਇਆ ਸੀ, ਤੁਹਾਡੇ ਤੇ ਪਰਚਾ ਦਰਜ ਹੁੰਦਾ ਸੀ। ਉਹਦੇ ਤੈਨੂੰ ਸਾਡੀ ਲੋੜ ਲੱਗੀ ਸੀ ਨਾ ਕਿ ਪ੍ਰਧਾਨ ਜੀ ਮਦਦ ਕਰੋ ਸਾਡੀ। ਔਰ ਯਾਦ ਰੱਖ, ਉਸ ਗੱਲ ਨੂੰ ਧਿਆਨ ਕਰਕੇ, ਤੇਰੀ ਜਾਨ ਕਿਹਨੇ ਛਡਾਈ ਉਦੋਂ ਤੋਂ ਪਹਿਲਾਂ ਇਹਨੂੰ ਇਹ ਪੁੱਛੋ, ਸ਼ਰੂਤੀ ਕਾਂਡ 'ਚ ਤੂੰ ਕੀ ਕਰਦਾ? ਤੂੰ ਲੀਡਰ ਬਣਿਆ ਕਿੱਥੋਂ ਆ? ਤੂੰ ਇੱਥੋਂ ਹੀ ਇਹਨਾਂ ਧਰਨਿਆਂ 'ਚੋਂ ਲੀਡਰ ਬਣਿਆ ਹੈ ਤੇ ਅੱਜ ਤੈਨੂੰ ਮਤਲਬ ਇਹ ਗੱਲਾਂ ਆਉਂਦੀਆਂ ਬਈ ਅਹ, ਲੋਕ ਵਿਹਲੜ ਦਿਸਣ ਲੱਗ ਪਏ ਆ। ਕੋਈ ਗੱਲ ਨਹੀਂ, ਸਮਾਂ ਆ ਜਾਏਗਾ, ਲੋਕ ਦੱਸ ਦੇਣਗੇ ਵੀ ਅਸੀਂ ਵਿਹਲੜ ਹਾਂ ਕਿ ਵਾਹਿਗੁਰੂ ਦੇ ਹੁਕਮ ਨਾਲ ਆਉਣ ਵਾਲੇ ਸਮੇਂ ਦੇ ਤੁਹਾਨੂੰ ਵਿਹਲੜ ਕਰਕੇ ਵਿਹਲੇ ਕਰਕੇ ਬਿਠਾ ਦੇਣਗੇ।